ਤੇ ਨਾ ਕੋਈ ਮਰਿਆ ਗ੍ਰਨੇਡ ਸਿੱਟਣ ਤੇ ਤੇ ਤਿੰਨ ਸਾਡੇ ਨੌਜਵਾਨ ਸ਼ਹੀਦ ਕਰ ਦਿੱਤੇ ਐ ਇਹਨਾਂ ਸਾਨੂੰ ਇਨਸਾਫ਼ ਚਾਹੀਦਾ ਜਿੱਦਾਂ ਸਾਡੇ ਬੱਚੇ ਪੁਲਸ ਵਾਲਿਆਂ ਨੇ ਕੀਤਾ ਇਹ ਨਹੀਂ ਹੋਣਾ ਚਾਹੀਦਾ ਸਾਨੂੰ ਇਨਸਾਫ਼ ਚਾਹੀਦਾ ਇਹ ਦਿਨੋਂ ਤੇ ਲੱਗਦਾ ਨਹੀਂ ਕੋਈ ਗੱਲ ਕਿ ਮੁਕਾਬਲਾ ਹੋਇਆ ਹੋਵੇ ਤੇ ਕੋਈ ਉਹ ਜਿਹੜੇ ਸੱਚੇ ਮੁਕਾਬਲੇ ਹੁੰਦੇ ਰਹੇ ਤੇ ਉਦੋਂ ਪਤਾ ਲੱਗਦਾ ਸੀ ਕਿ ਹੁਪ ਮੁਕਾਬਲਾ ਆਇਆ ਇਹ ਤੇ ਐਵੇਂ ਇੱਕ ਕਹਾਣੀਆਂ ਬਣਾਈਆਂ ਜਾ ਰਹੀਆਂ ਪੁਲਿਸ ਵਾਲੋਂ ਝੂਠੀਆਂ ਕੜ ਕੇ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਨੌਜਵਾਨਾਂ ਨਾਲ ਫਰਜੀ ਹੈ ਫਰਜੀ ਹੈ ਫਰਜੀ ਹੈ ਇਹਨਾਂ ਤਿੰਨਾਂ ਨੌਜਵਾਨਾਂ ਦਾ ਇੰਕਾਊਂਟਰ ਫਰਜੀ ਹੈ ਅਸੀਂ ਨਹੀਂ ਕਹਿ ਰਹੇ ਬਲਕਿ ਪੰਜਾਬ ਦੇ ਪੂਰਵ ਸਾਂਸਾ ਦਾ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਜੀਤ ਸਿੰਘ ਮਾਨ ਕਹਿ ਰਹੇ ਨੇ ਉਹਨਾਂ ਤਿੰਨ ਨੌਜਵਾਨਾਂ ਦੇ ਪਰਿਵਾਰ ਕਹਿ ਰਹੇ ਨੇ ਤੇ ਅਮਰਤਪਾਲ ਦੇ ਪਿਤਾ ਕਹਿ ਰਹੇ ਨੇ ਐਨਕਾਊਂਟਰ ਫਰਜੀ ਹੋਇਆ ਤੁਹਾਨੂੰ ਦੱਸ ਦਈਏ ਯੂਪੀ ਦੇ ਵਿੱਚ ਇਹਨਾਂ ਨੌਜਵਾਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਸੀ ਇਹਨਾਂ ਤੇ ਇਲਜ਼ਾਮ ਹੈ ਕਿ ਇਹਨਾਂ ਨੇ ਪੰਜਾਬ ਦੇ ਥਾਣਿਆਂ 'ਚ ਗ੍ਰੇਨੇਡ ਅਟੈਕ ਕੀਤੇ ਤੇ ਹੁਣ ਇਹਨਾਂ ਦਾ ਹੱਕ ਪੂਰਨ ਵਾਲੇ ਲੀਡਰਾਂ ਦਾ ਕਹਿਣਾ ਹੈ ਕਿ ਇਹਨਾਂ ਨਾਲ ਧੱਕਾ ਹੋਇਆ ਕਿਉਂਕਿ ਇਹਨਾਂ ਗ੍ਰੇਨੇਡ ਹਮਲਿਆਂ ਦੇ ਵਿੱਚ ਕਿਸੇ ਦੀ ਵੀ ਜਾਨ ਨਹੀਂ ਗਈ ਤੇ ਨਾ ਹੀ ਪੁਲਿਸ ਨੇ ਸਬੂਤ ਦਿੱਤੇ ਨੇ ਕਿ ਇਹਨਾਂ ਦਾ ਹੱਥ ਗ੍ਰੇਨੇਡ ਹਮਲੇਜ ਸੇ ਕੁੱਲ ਮਿਲਾ ਕੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਇਨਕਾਊਂਟਰ ਵੀ ਫਰਜੀ ਹੈ ਤੇ ਇਸ ਦੀ ਸੀਬੀਆਈ ਜਾਂਚ ਦੀ ਮੰਗ ਵੀ ਕੀਤੀ ਗਈ ਹੈ ਇਸ ਪੂਰੇ ਮਸਲੇ ਸਿਮਰਤ ਸਿੰਘ ਮਾਨ ਦਾ ਕੀ ਕਹਿਣਾ ਹੈ ਉਹਨਾਂ ਲੋਕਾਂ ਦੇ ਪਰਿਵਾਰ ਦਾ ਕੀ ਕਹਿਣਾ ਹੈ ਤੇ ਭਾਈ ਅਮਰਿਤਪਾਲ ਦੇ ਪਿਤਾ ਦਾ ਕੀ ਕਹਿਣਾ ਹੈ ਆਓ ਤੁਹਾਨੂੰ ਦਿਖਾਣੇ ਆ ਦੈਨਿਕ ਪੰਜਾਬੀ ਪੀਟੀਵੀ ਦਿ ਲਈ ਬਿਊਰੋ ਨੇਪਾਲ ਇਹ ਤਾਂ ਜੀ ਪੁਲਿਸ ਕਹਿੰਦੀ ਐ ਸਾਨੂੰ ਸਾਰਾ ਕੁਝ ਪਤਾ ਸੀਗਾ ਤੇ ਫੇਰ ਜੇ ਪਤਾ ਸੀਗਾ ਇਹਨਾਂ ਨੂੰ ਪਹਿਲਾਂ ਫੜਿਆ ਕਿਉਂ ਨਹੀਂ ਫੇਰ ਗਰਨੇਡ ਕਿੱਥੋਂ ਆਈ ਗਰਨੇਡ ਆਉਣ ਦਾ ਪੋਲਿਟਿਕਲ ਮੋਟਿਵ ਕੀ ਹੈ ਕੌਣ ਹੈ ਇਹ ਦੇ ਪਿੱਛੇ ਇਹ ਤਾਂ ਸਾਨੂੰ ਦੱਸ ਦੇਣੀ ਤੇ ਨਾ ਕੋਈ ਮਰਿਆ ਗਰਨੇਡ ਸਿੱਟਣ ਤੇ ਤੇ 399 ਜਵਾਨ ਸ਼ਹੀਦ ਕਰ ਦਿੱਤੇ ਹੈ ਇਹ ਤਾਂ ਬੜੀ ਅਜੀਬ ਗੱਲ ਹੈ ਤਾਂ ਪੁੱਛਣ ਵਾਲੀ ਹੈ ਸਰਕਾਰ ਨੂੰ ਹੋਣੀ ਚਾਹੀਦੀ ਆਫ ਕੋਰਸ ਸਿਮਰਨਜੀਤ ਸਿੰਘ ਹੀ ਇਸ ਗੋਇੰਗ ਅ ਲਾਇਰ ਉਹ ਜਾ ਰਿਹਾ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਗਵਰਨਰ ਨੂੰ ਮੈਮੋਰੰਡਮ ਦੇਉਗਾ ਕਿ ਜੀ ਸੀ ਬੀ ਆਈ ਦੀ ਤਪੀਸ਼ ਹੋਵੇ ਜੇ ਗਵਰਨਰ ਨਾ ਮੰਨਿਆ ਫਿਰ ਅਸੀਂ ਸਾਡੀ ਪਾਰਟੀ ਦੇ ਵਕੀਲ ਸਿਮਰਨਜੀਤ ਸਿੰਘ ਸੁਪਰੀਮ ਕੋਰਟ ਦੇ ਵਿੱਚ ਜਾਣਗੇ ਦੇਖੋ ਜੀ ਉੱਥੇ ਸਰਬੰਸਾਫ ਮੰਗ ਕੇ ਆਸਤਾ ਹੈ ਕਿ ਇਹ ਇਹ ਤਾਂ ਅੱਛਾ ਪਰੰਜੀ ਜੀ ਤੁਸੀਂ ਇਹ ਮਾਰ ਨੂੰ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਜਿੱਦਾਂ ਸਾਡੇ ਬੱਚੇ ਪੁਲਿਸ ਵਾਲਿਆਂ ਨੇ ਕੀਤਾ ਇਹ ਨਹੀਂ ਹੋਣਾ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਸਾਫ ਹੀ ਚਾਹੀਦਾ ਸਾਨੂੰ ਤੁਹਾਨੂੰ ਕੀ ਲੱਗਤ ਆਹੀ ਇਹੀ ਕਹਿੰਦੇ ਆ ਵੀ ਪੁਲਿਸ ਵਾਲਿਆਂ ਦਾ ਕੰਮ ਉਹਨਾਂ ਦੇ ਨਾਲ ਹੋ ਕੇ ਕੰਮ ਉਹਨਾਂ ਕਰਵਾਇਆ ਬੱਚੇ ਨਹੀਂ ਇਹਨੇ ਜੋਗੇ ਪਰ ਉਹਨਾਂ ਨੇ ਕਰਵਾਇਆ ਜੋ ਹੀ ਕਰਵਾਇਆ ਹੋ ਸਾਨੂੰ ਬਸ ਹੋਰ ਕੁਛ ਨਹੀਂ ਸਾਨੂੰ ਸਾਫ਼ ਹੀ ਚਾਹੀਦਾ ਜਦੋਂ ਉਹ ਬੱਚੇ ਦੀ ਲਾਸ਼ ਆਈ ਸੀ ਬਸ ਹੁਣ ਪਾਇਆ ਉਹਦੋਂ ਲੱਗਦਾ ਕੀ ਸੀ ਵੇਖ ਕੇ ਮੈਂ ਤਾਂ ਹੰਦਾ ਸ ਹੁਣ ਮੇਰੇ ਇੰਨੇ ਜੋਗ ਨਹੀਂ ਨਾ ਮੇਰੇ ਦਿਲ ਤੇ ਬੜਾ ਉਹ ਪਰ ਮੈਂ ਇਹ ਕਹਿੰਦੀ ਆ ਮੈਨੂੰ ਸਾਨੂੰ ਸਾਫ਼ ਚਾਹੀਦਾ ਬਸ ਕੋਈ ਬੜੀਆਂ ਲੰਮੀਆਂ ਚੌੜੀਆਂ ਚੱਲਣਾ ਪਰ ਇਹ ਕੋਈ ਗੋਲੀ ਕਾਲੀ ਨਹੀਂ ਇਹ ਕਹਿੰਦੇ ਗੋਲੀ ਲੱਗੀ ਕੋਈ ਗੋਲੀ ਨਹੀਂ ਸਾਰੇ ਦੇਖਾਈ ਪਰ ਤਾਂ ਸਰਚ ਕੀਤਾ ਉਹਦਾ ਆਸਾ ਪਾਸਾ ਪਲਟਿਆ ਕੋਈ ਗੋਲੀ ਦਾ ਇਨਸਾਨ ਨਹੀਂ ਗੋਲੀ ਨਹੀਂ ਲੱਗੀ ਟੈਂਸ਼ਨ ਨਹੀਂ ਲੈਣੀ ਮਾੜੀ ਦੇਖੋ ਜੀ ਸਾਡੇ ਨਾਲ ਹੋਇਆ ਧੱਕਾ ਠੀਕ ਹੈ ਸਾਡੇ ਬੇੜੇ ਮਾਰੇ ਗਏ ਨੇ ਕਾਊਂਟਰ ਤੇ ਪੁਲਿਸ ਨੇ ਕਿੱਦਾਂ ਮਾਰੇ ਕੀ ਕੀ ਕੀਤਾ ਸਾਨੂੰ ਉੱਪਰ ਕੋਹਨ ਕੋਈ ਪਤਾ ਨਹੀਂਗਾ ਲੈ ਕਰਕੇ ਸਾਨੂੰ ਵਹੀ ਮੰਗ ਕਰਦੇ ਆ ਵੀ ਇਹ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਸਾਡੀ ਉਹ ਬੇਤੀ ਹੈ ਵੀ ਸਾਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਬਰ ਕੋਈ ਨਹੀਂ ਜਦੋਂ ਇਹ ਹੋ ਗਿਆ ਬੁੱਛੇ ਇਹ ਲੱਗਦਾ ਸੀ ਕਿ ਇਹ ਉੱਤੇ ਤੱਕ ਹੋ ਸਕਦਾ ਜੁਗਤ ਘਰੋਂ ਦੇ ਆਮਲੀ ਤਾਂ ਨਾ ਰੋਈ ਅੱਗੇ ਰੋ ਜਾਂਦੇ ਘਰੋਂ ਕਿਹੜਾ ਕੋ ਨਵਾਂ ਜਾਣਾ ਸੀ ਸਗਰੇ ਤੋਂ ਜਾਂਦਾ ਹੀ ਤੇ ਮੋਢੇ ਵੀ ਘਰੋਂ ਹੀ ਗਿਆ ਤੇ ਹਨ ਨੂੰ ਪਤਾ ਵੀ ਬਾਜਣੇ ਵਕਤ ਘਰ ਨਹੀਂ ਹੋਣਾ ਕੋਈ ਗੱਲਬਾਤ ਹੁੰਦੀ ਹੈ ਜਦੋਂ ਜੇਕਰ ਦੋ ਦੋ ਜਾਨਾਂ ਹੀ ਠੰਡਾ ਮੌਸਮ ਹੈ ਕਿ ਕੋਈ ਜਗੜ ਪਾ ਕੇ ਜਾਂਦਾ ਕੋਈ ਕੋਟ ਪਾ ਕੇ ਜਾਂਦਾ ਪੈਰੀ ਬੂੜ ਪਾ ਕੇ ਜਾਂਦਾ ਚੱਪੇ ਪਾ ਕੇ ਰੋਂਗੇ ਆਏ ਦੇਖ ਕੇ ਘੱਨ ਨੂੰ ਨਹੀਂ ਪਤਾ ਉਹਨਾਂ ਕੀ ਬਣਿਆ ਕੌਣ ਲੱਗਿਆ ਇਹਨੂੰ ਜੇ ਕੋਈ ਘਟਨਾ ਹੋਇਆ ਤਾਂ ਕਈ ਹੈ ਬਸ ਸਹੀ ਤੋਂ ਉਹਨੇ ਬਸ ਇਨਸਾਫ ਮੰਗਣਾ ਹੈ ਕੁਝ ਇੱਥੇ ਗੱਲ ਉੱਠ ਜਿਹੜੀ ਉਹਨਾਂ ਦੀ ਜਿਹੜੀ ਫੋਟੋਆਂ ਪਾਈਆਂ ਨੇ ਮੀਡੀਆ ਤੇ ਪਹਿਲਾਂ ਫੋਟੋਆਂ ਖਿੱਚੀਆਂ ਨੇ ਪਰ ਉਸਕਾ ਉਹ ਨਕੋਰ ਪੈਣਾ ਉਹਨਾਂ ਨੇ ਫੜੇ ਰਿਹਾ ਫੋਟੋਆਂ ਖਿੱਚੀਆਂ ਉਸ ਤੋਂ ਬਾਅਦ ਉਹਨਾਂ ਨੇ ਕਟ ਕੀਤਾ ਤੁਹਾਨੂੰ ਕੀ ਲੱਗਦਾ ਪਹਿਲੇ ਫੜੇ ਗਏ ਆ ਪਹਿਲੇ ਫੜੇ ਆ ਫੋਟੋਆਂ ਦੇ ਹੀ ਲੱਗਦਾ ਹੈ ਫੋਟੋਆਂ ਦੇ ਹੀ ਬਣ ਕਰਨੀਆਂ ਵੀ ਪਹਿਲਾਂ ਫੜੇ ਖਾਹਕਾਂ ਦੇ ਨਾਲ ਲਾ ਕੇ ਪੁਰਾਣੇ ਫੋਟੋਆਂ ਖਿੱਚੀਆਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਟ ਕੀਤਾ ਇਹ ਬਖਾਨ ਨੂੰ ਸਾਫ ਚਾਹੀਦਾ ਹੈ ਇਦਾਂ ਸਾਫ ਜਿਹਾ ਕਰਾਣੀ ਠੀਕ ਹੈ ਬਹੁਤ ਹੀ ਆਪਾਂ ਨੂੰ ਪਹਿਲਾਂ ਪਤਾ ਕਿ ਇੱਥੇ ਕੀ ਹੁੰਦਾ ਰਿਹਾ ਇਹ ਇਹ ਕੋਈ ਨਵੀਂ ਗੱਲ ਨਹੀਂ ਅੱਜ ਹੋਈ ਕਿ ਠੀਕ ਹੈ ਕਿ ਉਹਨਾਂ ਨੇ ਕਿਹੜੇ ਤਰੀਕੇ ਨਾਲ ਉਹਨਾਂ ਨੂੰ ਕੋਕੋ ਕੇ ਮਾਰਿਆ ਕੀ ਕੀਤਾ ਤੇ ਮਗਰੋਂ ਕੀ ਦਿਖਾਇਆ ਮੁਕਾਬਲੇ ਵਾਲੀ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਗੱਲ ਕਿ ਮੁਕਾਬਲਾ ਹੋਇਆ ਹੋਵੇ ਤੇ ਕੋਈ ਉਹ ਜਿਹੜੇ ਸੱਚੇ ਮੁਕਾਬਲੇ ਹੁੰਦੇ ਰਹੇ ਤੇ ਉਦੋਂ ਪਤਾ ਲੱਗਦਾ ਸੀ ਕਿ ਹੁਪ ਮੁਕਾਬਲਾ ਆਇਆ ਇਹ ਤਾਂ ਐਵੇਂ ਇੱਕ ਕਹਾਣੀਆਂ ਬਣਾਈਆਂ ਜਾ ਰਹੀਆਂ ਪੁਲਿਸ ਵਾਲੋਂ ਝੂਠੀਆਂ ਕੜ ਕੇ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਨੌਜਵਾਨਾਂ ਨੂੰ ਜਿਹੜੇ ਨਿਰਦੋਸ਼ ਸੀ ਉਹਨਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਤੁਸੀਂ ਜਾਂਚ ਤੁਸੀਂ ਸਮਝਦੇ ਹੋ ਕਿ ਆਈ ਸੀ ਸੋਚਦੇ ਕਿ ਆਈ ਸੀ ਸੋਚਦੇ ਕਿ ਇਹਨਾਂ ਨੂੰ ਸਾਡੀਆਂ ਸੰਸਥਾਵਾਂ ਟਾਇਰ ਜੱਜਾਂ ਦੀ ਕੋਈ ਕੋਈ ਬਣਾ ਕੇ ਕਮੇਟੀ ਬਣਾ ਕੇ ਕੋਈ ਉਹ ਕਮਿਸ਼ਨ ਬਣਾ ਕੇ ਉਹਦੀ ਜਾਂਚ ਕੀਤੀ ਜਾਣੀ ਚਾਹੀਦੀ ਆ ਕਿ ਜੋ ਇਹ ਇਸ ਚੀਜ਼ਾਂ ਤੇ ਕੋਈ ਜਿਨ੍ਹਾਂ ਨੇ ਦੋਸ਼ ਕੀਤਾ ਉਹਨਾਂ ਨੂੰ ਸਜ਼ਾ ਮਿਲੇ ਤੇ ਆਉਣ ਵਾਲੇ ਸਮੇਂ ਚ ਇਸ ਚੀਜ਼ ਤੇ ਰੋਕ ਲੱਗੇ